ਮੀਂਹ ਤੇ ਪਿਆ ਸੀ ਰਾਤੀ, ਹੁਣ ਤੇ ਇੰਨੀ ਗਰਮੀ, ਹੁਣ ਤੇ ਨਹਾ ਲੈਂਦੀ।
ਮੈਂ ਕਿਹਾ ਰਹਿਣ ਹੀ ਦਿੰਨੀ ਆ ਠਾਂ ਐਵੇਂ।
ਚੱਲ ਕੋਈ ਗੱਲ ਨਹੀਂ, ਮੈਂ ਚਾਹ ਲੱਗੀ ਆ ਪਾਉਣ ਤੇ ਫੜਾ ਫਿਰ ਉਹਨਾਂ ਨੂੰ।
ਚਲੋ ਠੀਕ ਆ। ਮੈਂ ਬਵਾਂ ਨਹੀਂ ਤੇ ਲਾਗੇ ਤੁਸੀਂ ਲੈ ਆਇਓ।
ਉਹ ਚਾਹ ਲੈ ਜਾ, ਫਿਰ ਦੀਦੀ ਕੀ ਕਹਿਣਗੇ ਕਿ ਕੰਮ ਨਹੀਂ ਕਰਦੀ ਰੁਪਿੰਦਰ।
ਚੱਲ ਪਾ ਦੋ ਫਿਰ।
ਸਗੋਂ ਨਾ ਅੱਗੇ ਹੋ ਕੇ ਨਾ ਕੰਮ ਕਰਿਆ ਕਰ ਕਿ ਦੀਦੀ ਡੇ ਚਾਹ ਬਣਾਉਣ ਤੇ ਮੈਂ ਬਣਾਵਾਂ। ਤੈਨੂੰ ਤਾਂ ਚਾਹੀਦਾ ਸੀ। ਇਹ ਜਦੋਂ ਦਾ ਰਿੜਨ ਲੱਗ ਪਿਆ ਨਾ, ਇੰਨਾ ਸਤਾਉਂਦਾ ਵਾ ਨਾ, ਤੇ ਜਦੋਂ ਤੁਰਨ ਲੱਗ ਪਿਆ ਫੇਰ ਪਤਾ ਨਹੀਂ ਇਹਨੇ ਕੀ ਕਰਨਾ ਵਾ। ਇਹਨੇ ਤੇ ਫਿਰ ਬਾਹਰ ਵਾਲਾ ਗੇਟ ਟੱਪ ਜਾਇਆ ਕਰਨਾ ਵਾ।
ਪੁੱਤ, ਇਹਨਾਂ ਨਾਲ ਹੀ ਰੌਣਕਾਂ ਵਾ।
ਮੰਮੀ, ਰੌਣਕਾਂ ਤੇ ਹੈਗੀਆਂ ਵਾ, ਸੌਂਦਾ ਵੀ ਨਹੀਂ ਨਾ ਚੱਜ ਨਾਲ।
ਕੋਈ ਗੱਲ ਨਹੀਂ, ਮੈਂ ਲੈ ਜਾਇਆ ਕਰੂੰਗੀ ਬਾਹਰ ਇਹਨੂੰ।
ਸਾਰਾ ਦਿਨ ਇਦਾਂ ਹੀ ਬਸ ਟੱਪਦਾ ਹੀ ਰਹਿੰਦਾ ਵਾ, ਚੂਹਾ ਜਿਹਾ।
ਕਰ ਲਿਆ ਕਰੋ ਕੰਮ ਧੰਦਾ ਤੇ ਮੈਂ ਇਹਨੂੰ ਖਿਡਾ ਲਿਆ ਕਰਨਾ ਆਪੇ ਹੀ ਇਹਨੂੰ।
ਹਾਂਜੀ।
ਉਹ ਹਵੇਲੀ ਲੈ ਜਾਇਆ ਕਰਨਾ, ਉੱਥੇ ਖੇਡ ਲੈਂਦਾ ਬੜਾ ਵਧੀਆ ਜਾ ਕੇ।
ਮੰਮੀ, ਜੀ ਵੀ ਨਹੀਂ ਲੱਗਦਾ ਇਹ ਤੋਂ ਬਗੈਰ। ਜਦੋਂ ਸੁੱਤਾ ਹੁੰਦਾ ਵਾ ਨਾ, ਫਿਰ ਕਹੀਦਾ ਛੇਤੀ ਛੇਤੀ ਉੱਠ ਜੇ।
ਆਹ ਤੇ ਇਦਾਂ ਹੀ ਆ ਨਾ ਫਿਰ ਨਿਆਣੇ ਦੇ ਨਾਲ।
ਹਾਂਜੀ। ਚੱਲ ਮੰਮੀ, ਮੈਂ ਤੇ ਇਹੀ ਬਾਬੇ ਅੱਗੇ ਅਰਦਾਸ ਕਰਦੀ ਆ ਕਿ ਚੱਲ ਲਵਲੀ ਨੂੰ ਵੀ ਰੱਬ ਜੀ ਦੇ ਦੇ ਵਧੀਆ ਵਧੀਆ।
ਚੱਲ ਦੇ ਦੇਣਾ ਵਾ ਉਹਨੇ, ਮਹਾਰਾਜ ਨੇ ਦੇਣਾ ਵਾ।
ਹਾਂਜੀ।
ਉਹਦੇ ਘਰ 'ਚ ਕੋਈ ਘਾਟਾ ਨਹੀਂਗਾ।
ਹਾਂਜੀ, ਹਾਂਜੀ। ਮੰਮੀ, ਇੱਕ ਆਹ ਈ ਓ ਕਮਲੀ, ਡਸਟਬਿਨ 'ਚ ਮੈਨੂੰ ਲੱਗਦਾ ਦੋ ਕੁ ਲਿਫਾਫੇ ਹੋਣੇ ਆ ਤੇ ਸੁੱਟਣ ਤੁਰ ਪੈਂਦੀ ਆ, ਉਹਨੂੰ ਭਰਨ ਵੀ ਨਹੀਂ ਦਿੰਦੀ।
ਉਹ ਚੱਲ ਕੋਈ ਨਹੀਂ, ਲੱਗੀ ਰਹਿਣ ਦਿਆ ਕਰ ਆਰੇ, ਜਿੱਦਾਂ ਕਰਦੀ ਕਰਨ ਦਿਆ ਕਰ ਉਹਨੂੰ।
ਮੰਮੀ, ਵੇਖ ਲਓ, ਉਹ ਕਿੱਥੇ ਗਈ ਸੁੱਟਣ।
ਕੋਈ ਗੱਲ ਨਹੀਂ।
ਤੂੰ ਦੱਸ, ਇੱਥੇ ਹੀ ਰੱਖ ਲਾ ਉਹਨੂੰ।
ਕੋਈ ਗੱਲ ਨਹੀਂ, ਉਹਦਾ ਹੁਣ ਵਿਆਸ ਹੀ ਇਦਾਂ ਦਾ ਤੇ ਕੀ ਕਰੀਏ ਹੁਣ।
ਚਲੋ ਕੋਈ ਗੱਲ ਨਹੀਂ।
ਆਪੇ ਹਟ ਜਾਣਾ ਵਾ, ਵੇਖ ਵੇਖ ਕੇ ਮੱਤ ਆ ਹੀ ਜਾਣੀ ਆ ਉਹਨੂੰ।
ਮੰਮੀ, ਅਸੀਂ ਤੇ ਕਦੀ ਪੈਲੀ 'ਚ ਲਿਫਾਫੇ ਸੁੱਟੇ ਨਹੀਂ ਆ।
ਕੋਈ ਗੱਲ ਨਹੀਂ।
ਇਕੱਠੇ ਕਰਕੇ ਤੇ ਅੱਗ ਲਾ ਦਈਦੀ ਆ।
ਆਖ ਦਾਂਗੀ ਇਹਨੂੰ, ਸਮਝਾ ਲੂੰਗੀ ਵੀ ਨਾ ਸੁੱਟਿਆ ਕਰ
ਉਹ ਪੈਲੀ 'ਚ ਸੁੱਟਣ ਗਈ ਆ, ਗਵਾਂਢੀਆਂ ਨੇ ਵੇਖ ਲਿਆ ਤੇ ਐਵੇਂ ਗੁੱਸਾ ਕਰਨਗੇ ਫਿਰ ਉਹ।
ਨਹੀਂ, ਕੋਈ ਨਹੀਂ, ਮੈਂ ਆਖੂੰਗੀ ਇਹਨੂੰ, ਨਹੀਂ ਸੁੱਟਦੀ ਫਿਰ।
ਤੁਸੀਂ ਮਾੜਾ ਜਿਹਾ ਸਮਝਾ ਦਿਓ।
ਕਹਿ ਦੂੰਗੀ ਉਹਨੂੰ ਮੈਂ।
ਹਾਂਜੀ।
ਕਹਿ ਦੀ ਫਿਰ ਮੰਨ ਜਾਂਦੀ ਆ।
ਹਾਂਜੀ, ਇਹ ਤੇ ਗੱਲ ਹੈਗੀ ਆ।
ਆਹੋ।
ਇਹਦੇ ਵਿੱਚ ਐਵੇਂ ਦੱਸ ਕੂੜਾ ਪਾਈ ਜਾਂਦੀਆਂ ਵਾ, ਬੰਦਾ ਉਦੋਂ ਸੁੱਟ ਆਉਂਦਾ ਵਾ ਨਾਲ ਦੀ ਨਾਲ। ਉਹਨੂੰ ਤੁੰਨਦੀਆਂ ਰਹਿੰਦੀਆਂ ਉੱਤੋਂ ਤੱਕ ਪਹਿਲਾਂ ਵੀ ਤੁੰਨ ਲਈਏ ਇਹਨੂੰ। ਇੱਥੇ ਸੁੱਟ ਦਿੰਦੀ। ਹੁਣ ਖਾਲੀ ਹੋ ਗਿਆ ਵਾ ਨਾ ਤੇ ਕੰਮ ਨਿਬੜੂਗਾ। ਉਦਾਂ ਐਵੇਂ ਉਹਨੂੰ ਭਰ ਲੈਂਦੀਆਂ ਵਾ ਉੱਤੇ ਤੱਕ, ਮੁੜ ਕੇ ਸੁੱਟਣ ਜਾਵਾਂਗੇ ਮੁੜ ਕੇ, ਹੱਦ ਹੀ ਕਰਦੀਆਂ ਵਾ ਕਿਤੇ। ਪਾਣੀ ਵੇਖਾਂ ਕਿੰਨਾ ਵਾ, ਮੈਨੂੰ ਲੱਗਦਾ ਵਾਹਵਾ ਡੂੰਘਾ ਹੋਣਾ ਉਹਦਾ। ਹਾਏ, ਇੱਥੇ ਤੇ ਡੱਡੂ ਹੀ ਬੜੇ ਆ ਤੇ ਇੱਕ ਆ ਪਿੱਛੋਂ ਦੀ ਆ ਗਈ। ਹਾਏ, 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 ਹਾਏ। ਹੇ, ਪੈਰ ਤੇ ਚੜ੍ਹ ਗਿਆ ਈ ਆ ਕੇ। ਹਾਏ, ਗੰਦਾ ਜਿਹਾ। ਜਾਵਾਂ ਇੱਥੋਂ ਮੈਂ। ਇੰਨੇ ਕਿਤੇ ਡੱਡੂ ਆ ਕਿਤੇ। ਏਦਾਂ ਕਰਕੇ ਚੜ੍ਹਿਆ ਮੇਰੇ ਪੈਰ ਤੇ ਆ ਕੇ। ਇਹ ਮੇਰਾ ਪੈਰ।
ਮੰਮੀ ਆ ਗਈ ਆ, ਤੇ ਸਮਝਾ ਦਿਓ ਇਹਨੂੰ।
ਕੋਈ ਨਹੀਂ, ਇਹਨੂੰ ਸਮਝਾਉਣੀ ਆ ਬਾਹਲ ਕੇ ਇਹਨੂੰ।
ਮੰਮੀ, ਇਹਦੇ ਵਿੱਚ ਨਾ ਇੰਨਾ ਕੂੜਾ ਨਾ ਪਾਇਆ ਕਰੋ।
ਤੁਸੀਂ ਤੇ ਉਹ ਇਦਾਂ ਕਰਨੇ ਨੂੰ ਭਰ ਦਿੰਦੀਆਂ ਵਾ ਉੱਤੋਂ ਤੱਕ, ਮਸਾਂ ਸੁੱਟ ਕੇ ਆਈ ਮੈਂ ਉੱਥੇ।
ਪੁੱਤ, ਜਿਹੜੇ ਲਿਫਾਫੇ ਹੁੰਦੇ ਆ ਨਾ, ਉਹਨਾਂ ਨੂੰ ਨਾ ਸੁੱਟਿਆ ਕਰ। ਉਹਨਾਂ ਨੇ ਇੱਕ ਥਾਂ ਇਕੱਠੇ ਕਰ ਲਈਦਾ ਵਾ ਤੇ ਮੁੜ ਕੇ ਉਹਨਾਂ ਨੂੰ ਅੱਗ ਲਾ ਦਈਦੀ ਹੁੰਦੀ ਆ।
ਉਹ ਮੰਮੀ, ਉੱਥੇ ਪਾਣੀ ਸੁੱਟ ਕੇ ਆਈ ਆ, ਉਹਦਾ ਟੋਆ ਨਹੀਂ ਉਹ ਪਰੇ, ਉਹ ਗਾਂਹ ਜੇ, ਉੱਥੇ ਸੁੱਟ ਕੇ ਆਈ ਆ।
ਸੁੱਟ ਕੇ ਤੇ ਆਈ ਆ ਟੋਏ।
ਉਹ ਚ ਗਲ ਜਾਣੇ ਆ।
ਇਹ ਨਹੀਂ ਗਲਦਾ ਨਹੀਂ ਹੁੰਦੇ, ਲਿਫਾਫੇ ਨਹੀਂ ਗਲਦੇ ਹੁੰਦੇ।
ਉਹ ਗਲ ਜਾਣੇ ਆ, ਤੁਹਾਨੂੰ ਸੱਚ ਦੀਦੀ, ਉੱਥੇ ਡੱਡੂ, ਦੀਦੀ, ਡੱਡੂ ਪਤਾ ਉੱਥੇ ਕੀ ਕਰਨ ਡਏ ਸੀ?
ਪੈਲੀ ਵਾਲੇ ਫਿਰ ਗੁੱਸੇ ਹੋਣਗੇ ਮੁੜ ਕੇ।
ਜਦੋਂ ਮੈਂ ਲਿਫਾਫੇ ਸੁੱਟਣ ਗਈ ਆ, ਏਦਾਂ ਕਰਕੇ ਆ ਕੇ ਮੇਰੇ ਆਹ ਪੈਰ ਤੇ ਚੜ੍ਹਿਆ, ਇੱਥੇ ਆ ਕੇ।
ਕੀ ਇਹਦਾ ਕਰੀਏ ਇਲਾਜ ਇਹਦਾ ਅਸੀਂ?
ਮੰਮੀ, ਕੀ ਕਵੇ ਇਹਨੂੰ ਬੰਦਾ?
ਵੀ ਇਹ ਤੇ ਤੇਰੀ ਬਹੁਤੀ ਸ਼ਦੈਣ ਪੱਲੇ ਪਾਤੀ ਆ ਸਾਡੇ।
ਹਜੇ ਕੱਲ ਇੰਨੇ ਉੱਚੀ ਉੱਚੀ ਰੋਣ ਡਈ ਸੀ, ਮਸਾਂ ਚੁੱਪ ਕਰਾਈ ਸੀ।
ਤੇ ਜੇ ਮਾਂ ਨਾਲ
ਉਹਨੇ ਪਤਾ ਨਹੀਂ ਇੱਕ ਲਾਈਆਂ ਵਾ ਕਿ ਦੋ ਲਾਈਆਂ ਇਹਦੇ, ਤੇ ਇਹਨੂੰ ਕਿੱਥੋਂ ਸਮਝ ਆਉਣੀ ਆ?
ਉਹ ਵੀ ਮਾਂ ਨਾਲ ਹੀ ਪਰਦੇ ਪਾਉਣ ਡਈ, ਬੜੀ ਚੰਗੀ ਆ ਤੇ ਇਹ ਤੇ ਹੈ ਹੀ ਨਹੀਂ ਕੋਈ ਕੰਮ ਜੋਗੀ।
ਇਹਨੂੰ ਕੋਈ ਲੱਥੀ ਚੜ੍ਹੀ ਹੈ ਹੀ ਨਹੀਂ ਆ ਕਿ ਕੱਲ ਹਜੇ ਮੈਨੂੰ ਵੱਜੀਆਂ ਵਾ।
ਨਾ।
ਤੇ ਹੁਣ ਇਹ ਛੜੱਪੇ ਲਾਉਣ ਡਈ, ਡੱਡੂ ਇਦਾਂ ਕਰਦੇ ਸੀ। ਇਹਦੇ ਵੱਲ ਵੇਖ ਵੇਖ ਕੇ ਤੇ ਹਾਸਾ ਵੀ ਆਉਂਦਾ, ਮੰਮੀ ਕੀ ਕਰੇ ਹੁਣ?
ਸ਼ਦੈਣ ਨਹੀਂ ਤੇ ਹੋਰ ਕੀ। ਸੰਦੀਪ, ਦੋ ਦਿਨ ਰਹਿ ਗਏ ਰੱਖੜੀ ਦੇ ਵਿੱਚ ਤੇ ਮੈਨੂੰ ਤੇ ਬੈਠੀ ਬੈਠੀ ਨੂੰ ਚੇਤਾ ਆਇਆ ਵਾ ਤੇ ਉਹਨੂੰ ਫੋਨ ਕਰਨਾ ਸੀ ਦੀਦੀ ਨੂੰ ਭਲਾ ਵੀ ਆਈ ਨਹੀਂ ਆ ਰੱਖੜੀ ਲੈ ਕੇ।
ਮੰਮੀ, ਫੋਨ ਤਾਂ ਨਹੀਂ ਮੈਂ ਕੀਤਾ, ਜੇ ਤੁਸੀਂ ਕਹਿੰਦੇ ਆ ਤੇ ਮੈਂ ਫੋਨ ਕਰ ਦਿੰਨੀ ਆ। ਨਾਲੇ ਕੋਈ ਗੱਲ ਨਹੀਂ, ਹਜੇ ਦੋ ਦਿਨ ਹੈਗੇ ਹੀ ਆ ਰੱਖੜੀ 'ਚ, ਆਪੇ ਆ ਜਾਊਗੀ।
ਜੇ ਉਹਨੂੰ ਫੋਨ ਕਰਨਾ ਵਾ ਨਾ, ਤੇ ਉਹਨੂੰ ਆਖੀਂ ਆਪਣੀ ਸੱਸ ਨੂੰ ਨਾਲ ਲੈ ਆਵੀਂ, ਜੇ ਹੋ ਸਕੇ ਤੇ ਮੇਰੇ ਨਾਲ ਗੱਲ ਵੀ ਕਰਵਾ ਦੀਂ ਉਹਦੀ।
ਕੋਈ ਗੱਲ ਨਹੀਂ ਮੰਮੀ।
ਜੇ ਲਾਗੇ ਹੋਵੇ।
ਉਦਾਂ ਮੈਂ ਕਹਿ ਦੂੰਗੀ ਤੇ ਤੁਹਾਡੀ ਵੀ ਗੱਲ ਕਰਵਾ ਦੂੰਗੀ।
ਆਹੋ, ਕਰਵਾ ਦੀਂ ਫਿਰ।
ਹਾਂਜੀ, ਤੇ ਕਰਾਂ ਫਿਰ ਮੈਂ ਫੋਨ ਉਹਨਾਂ ਨੂੰ?
ਆਹੋ, ਕਰ ਦੇ।
ਚਲੋ ਠੀਕ ਆ।
ਹੋਰ ਸੁਣਾ ਭੈਣ, ਸੱਸ ਠੀਕ ਹੈ ਤੇਰੀ?
ਹਾਂ, ਠੀਕ ਆ ਦਲਜੀਤ, ਵਧੀਆ ਵਾ।
ਚਲੋ ਵਧੀਆ, ਹੋਰ ਕੀ ਬਣਦਾ?
ਬਣਨਾ ਕੀ ਆ, ਮੈਂ ਤੇ ਫੋਨ ਇਸ ਕਰਕੇ ਲਾਇਆ ਸੀ ਵੀ ਤੁਸੀਂ ਅੱਜ ਘਰੇ ਜੇ?
ਘਰੇ ਹੀ ਆ, ਆਪਾਂ ਕਿੱਥੇ ਜਾਣਾ ਸੀ?
ਸਾਰੇ ਜਣੇ ਘਰੇ ਜੇ ਨਾ?
ਨਹੀਂ, ਸਾਰੇ ਘਰੇ ਹੀ ਆ, ਦੱਸੋ ਕੰਮ ਹੀ ਕੋਈ?
ਨਹੀਂ, ਕੰਮ ਤੇ ਕੋਈ ਨਹੀਂ ਸੀ, ਮੈਂ ਆਉਣਾ ਸੀ ਰੱਖੜੀ ਲੈ ਕੇ, ਤੇ ਮੈਂ ਚੱਲ ਪਹਿਲਾਂ ਪੁੱਛ ਲੈਨੀ ਆ ਵੀ ਘਰੇ ਵੀ ਹੈਗੇ ਆ।
ਜੀ ਸਦਕੇ ਆਓ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਘਰੇ ਹੀ ਆ ਸਾਰੇ। ਕਦੋਂ ਆਉਣਾ ਵਾ?
ਮੈਂ ਬਸ ਘੰਟੇ ਕੁ ਤੱਕ ਆ ਜਾਣਾ ਵਾ।
ਕੋਈ ਗੱਲ ਨਹੀਂ, ਮੈਂ ਸਾਰਿਆਂ ਨੂੰ ਦੱਸ ਦਿੰਦਾ ਵਾਂ ਤੇ ਆ ਜਾਓ ਤੁਸੀਂ।
ਚੱਲ ਠੀਕ ਆ।
ਠੀਕ। ਲੈ, ਜਾ ਕੇ ਮੰਮੀ ਨੂੰ ਦੱਸਾਂ ਸਹੀ ਕਿ ਭੈਣ ਆਉਣ ਲੱਗੀ ਆ।
ਮੰਮੀ ਤੇ ਮੈਨੂੰ ਨਾ ਕਹਿਣ ਡਏ ਸੀ ਕੱਲ੍ਹ ਹੀ ਵੀ ਤੂੰ ਪਿੰਡ ਚੱਲ ਜੀਂ, ਤੇ ਮੈਂ ਐਵੇਂ ਨਾ ਗਈ ਨਹੀਂ ਆ। ਤੇ ਚੱਲ ਮੰਮੀ ਨੂੰ ਵੀ ਲੱਗ ਜਾਣੇ ਆ ਉੱਥੇ 8-10 ਦਿਨ, ਤੇ ਮੈਂ ਇਦਾਂ ਕਰਦੀ ਆ ਵੀ ਮੰਮੀ ਨੂੰ ਫੋਨ ਕਰਕੇ ਦੱਸ ਦਿੰਨੀ ਆ ਵੀ ਮੈਂ ਪਿੰਡ ਚੱਲੀ ਆ, ਤੇ ਮੈਂ ਵੀ ਚਾਰ ਦਿਨ ਨਾ ਰਹਿ ਹੀ ਆਉਂਗੀ ਉੱਥੇ ਜਾ ਕੇ। ਹੈਲੋ।
ਇਦਾਂ ਕਰਦੀ ਆ, ਦੀਦੀ ਨੂੰ ਫੋਨ ਲਾ ਹੀ ਲੈਨੀ ਆ, ਨਾਲ ਮੰਮੀ ਦੀ ਗੱਲ ਕਰਵਾ ਦੂੰਗੀ।
ਸੰਦੀਪ।
ਆਜੋ।
ਕੀ ਕਰਨ ਲੱਗੀ ਆ?
ਕੁਝ ਨਹੀਂ, ਦੀਦੀ ਨੂੰ ਫੋਨ ਕਰਨ ਲੱਗੀ ਸੀ। ਮੰਮੀ ਡੇ ਹੀ ਕਹਿਣ ਕਿ ਕੁੜੀ ਆਈ ਨਹੀਂ ਹੈ ਰੱਖੜੀ ਬੰਨਣ ਹਜੇ।
ਉਹ ਦੀਦੀ ਦਾ ਫੋਨ ਆ ਗਿਆ ਮੈਨੂੰ।
ਦੀਦੀ ਦਾ ਫੋਨ ਆ ਗਿਆ ਤੁਹਾਨੂੰ? ਤੁਸੀਂ ਮੈਨੂੰ ਹੁਣ ਦੱਸਣ ਡੇ ਆ। ਮੈਂ ਮੰਮੀ ਵੱਲ ਗਈ ਸੀ ਤੇ ਮੰਮੀ ਮੈਨੂੰ ਕਹਿਣ ਡੇ ਸੀ ਜੇ ਨਹੀਂ ਨਾ ਫੋਨ ਆਇਆ ਤੇ ਫੋਨ ਕਰਕੇ ਗੱਲ ਕਰ ਤੇ ਉਹਨੂੰ ਸੱਦ, ਨਾਲੇ ਉਹਦੀ ਸੱਸ ਨੂੰ ਵੀ ਕਹਿ ਦੀ ਕਿ ਆ ਜੇ।
ਉਹ ਫੋਨ ਤੇ ਮੈਨੂੰ ਹੁਣ ਆਇਆ ਵਾ, ਮੈਂ ਰਾਹ 'ਚ ਤੁਰਿਆ ਆਉਣ ਡਿਆ ਸੀ, ਉਦੋਂ ਮੈਨੂੰ ਫੋਨ ਆਇਆ ਵਾ, ਉਸੇ ਵੇਲੇ ਮੈਂ ਤੁਹਾਡੇ ਵੱਲ ਆ ਗਿਆ ਵਾ। ਮੈਨੂੰ ਕੀ ਪਤਾ ਵਾ ਤੁਸੀਂ ਫੋਨ ਲਾਉਣ ਡੇ ਉਹਨੂੰ।
ਚਲੋ ਉਹ ਗੱਲ ਛੱਡੋ, ਕੋਈ ਗੱਲ ਨਹੀਂ, ਵਧੀਆ ਹੋ ਗਿਆ ਫੋਨ ਆ ਗਿਆ ਤੁਹਾਨੂੰ। ਤੇ ਮੇਰੀ ਗੱਲ ਸੁਣੋ, ਕੁੜੀ ਨੂੰ ਦੇਣਾ ਕੀ ਆ?
ਸੰਦੀਪ, ਇਹ ਤੇ ਮੰਮੀ ਨਾਲ ਗੱਲ ਕਰ ਲਾ, ਜੋ ਵੀ ਤੁਹਾਡਾ ਦਿਲ ਕਰਦਾ ਨਾ, ਪੈਸੇ ਹੈਗੇ ਆ ਘਰ ਪਏ, ਅਲਮਾਰੀ ਚੋਂ ਕੱਢ ਕੇ ਦੇ ਦਿਓ ਜਿੰਨੇ ਪੈਸੇ ਦੇਣੇ।
ਮੈਂ ਤੇ ਉਹਦਾ ਗਿਫਟ ਇੱਕ ਤਿਆਰ ਕੀਤਾ ਵਾ, ਉਹ ਮੈਂ ਹਜੇ ਨਹੀਂ ਕਿਸੇ ਨੂੰ ਦੱਸਣਾ, ਉਹ ਮੈਂ ਉਦੋਂ ਹੀ ਦੱਸਣਾ ਵਾ ਜਦੋਂ ਦੀਦੀ ਨੂੰ ਦੇਣਾ ਵਾ।
ਅੱਛਾ, ਉਹ ਕੋਈ ਗੱਲ ਨਹੀਂ, ਉਹ ਤੇਰੀ ਮਰਜ਼ੀ ਆ, ਠੀਕ ਆ। ਤੇ ਬਾਕੀ ਮੰਮੀ ਨੂੰ ਪੁੱਛ ਲਈ ਕਿੰਨੇ ਪੈਸੇ ਦੇਣੇ ਆ।
ਚਲੋ ਕੋਈ ਗੱਲ ਨਹੀਂ, ਮੰਮੀ ਨਾਲ ਸਲਾਹ ਕਰ ਲੈਂਦੇ ਆ।
ਬਾਕੀ ਮੰਮੀ ਨੂੰ ਪੁੱਛ ਲਈ ਕਿੰਨੇ ਪੈਸੇ ਦੇਣੇ ਆ। ਅੱਗੇ ਤਾਂ ਨਾ ਉਹ ਦੱਸ ਦਿੰਦੀ ਰਹੀ ਆ ਕਿ ਮੈਂ ਪਹਿਲਾਂ ਆਉਣਾ ਵਾ, ਉਹਨਾਂ ਨੂੰ ਪਤਾ ਨਹੀਂ ਆ। ਤੇ ਬਾਕੀ ਕੋਈ ਗੱਲ ਨਹੀਂ, ਜਿਹੜਾ ਤੂੰ ਗਿਫਟ ਬਣਾਇਆ ਉਹ ਦੇ ਦੀ। ਬਾਕੀ ਨਾ ਮੈਂ ਲਵਲੀ ਨਾਲ ਸਲਾਹ ਵੀ ਕਰ ਲੈਂਦਾ, ਹੁਣ ਉਹ ਵੀ ਵਿਆਹਿਆ ਗਿਆ ਵਾ, ਅੱਗੇ ਤਾਂ ਕੋਈ ਗੱਲ ਨਹੀਂ, ਅੱਗੇ ਕੁਆਰਾ ਸੀ, ਹੁਣ ਉਹਦੀ ਵੀ ਸਲਾਹ ਲੈਣੀ ਪੈਣੀ ਆ।
ਉਹ ਕੋਈ ਗੱਲ ਨਹੀਂ, ਉਹਦੇ ਨਾਲ ਵੀ ਸਲਾਹ ਕਰ ਲਓ ਤੇ ਕੁੜੀ ਨੇ ਜਿੱਦਾਂ ਦਾ ਸੂਟ ਮੰਗਿਆ ਨਾ ਉਦਾਂ ਦਾ ਹੀ ਲੈ ਕੇ ਦੇਣਾ ਉਹਨੂੰ।
ਉਹ ਕੋਈ ਗੱਲ ਨਹੀਂ, ਜਿੱਦਾਂ ਕਹੋਗੇ ਨਾ ਉਦਾਂ ਹੀ ਕਰ ਲਾਂਗੇ।
ਵਿਆਹ ਤੇ ਵੀ ਅੱਗੇ ਆਪਣੀ ਮਰਜ਼ੀ ਨਾਲ ਹੀ ਬਣਾਤਾ ਸੀ ਉਹਨੂੰ, ਹੁਣ ਨਹੀਂ ਇਦਾਂ ਦੇਣਾ, ਜਿੱਦਾਂ ਦਾ ਉਹ ਕਹੂਗੀ ਉਦਾਂ ਦਾ ਹੀ ਦੇਣਾ ਵਾ।
ਤੂੰ ਮੰਮੀ ਨਾਲ ਸਲਾਹ ਕਰ ਲਾ, ਮੈਂ ਲਵਲੀ ਨਾਲ ਸਲਾਹ ਕਰ ਲੈਂਦਾ। ਤੇ ਬਾਕੀ ਕੁਛ ਵੀ ਬਣਾਉਣਾ ਹੋਣਾ ਪਹਿਲਾਂ ਪਹਿਲਾਂ ਬਣਾ ਲਓ, ਫਿਰ 10 ਮਿੰਟ ਨਾਲ ਲਾਗੇ ਬਹਿ ਜਾਓਗੇ।
ਕੋਈ ਗੱਲ ਨਹੀਂ, ਮੈਂ ਰੁਪਿੰਦਰ ਨੂੰ ਕਹਿੰਨੀ ਆ ਕਿ ਮੇਰੇ ਨਾਲ ਹੈਲਪ ਕਰਾਵੇ।
ਕੋਈ ਗੱਲ ਨਹੀਂ, ਉਹਨੂੰ ਵੀ ਕਹਿ ਮਾੜਾ ਮੋਟਾ ਕੰਮ ਕਰਾਊਗੀ।
ਤੇ ਕਰਾਉਣਾ ਹੀ ਪੈਣਾ ਵਾ, ਹੁਣ ਮੈਂ ਨਾਲ ਮੁੰਡਾ ਵੀ ਸਾਂਭਣਾ ਵਾ, ਕੰਮ ਵੀ ਕਰਨਾ ਵਾ।
ਕੋਈ ਗੱਲ ਨਹੀਂ, ਆਵਾਜ਼ ਮਾਰ ਲਾ, ਉਹਨੇ ਆ ਜਾਣਾ ਵਾ। ਠੀਕ ਆ।
ਚਲੋ ਠੀਕ ਆ, ਕਹਿੰਨੀ ਆ ਮੈਂ ਉਹਨੂੰ।
ਮੈਂ ਤੇ ਤਿਆਰ ਹੋ ਗਿਆ ਤੇ ਮੁੰਡਾ ਅਜੇ ਤੱਕ ਨਹੀਂ ਆਇਆ। ਵੇਖ ਲਾ। ਦੰਦ ਚੁੱਕੀ ਵੀ ਹੋ ਜਾ ਹੋ ਜਾ ਛੇਤੀ ਤਿਆਰ।
ਲਵਲੀ,
ਹਾਂਜੀ।
ਕਿੱਥੇ ਚੱਲਿਆ ਸੀ?
ਉਹ ਮੈਂ ਮੁੰਡੇ ਨਾਲ ਚੱਲਿਆ ਸੀ ਮਾੜਾ ਜਿਹਾ ਸ਼ਹਿਰ, ਉਹ ਕਹਿੰਦਾ ਕਚਹਿਰੀ ਕੰਮ ਆ ਮਾੜਾ ਜਿਹਾ ਤੇ ਮੇਰੇ ਨਾਲ ਚੱਲ।
ਉਹਨੂੰ ਮਨਾ ਕਰਦੇ ਯਾਰ, ਉਹਨੂੰ ਕਹੋ ਹੋਰ ਲੈ ਜਾ ਨਾਲ।
ਕਿਉਂ, ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਆ, ਦੀਦੀ ਆਉਣ ਲੱਗੇ ਰੱਖੜੀ ਬੰਨਣ।
ਕਿਉਂ?
ਅੱਛਾ, ਅੱਜ ਆਉਣ ਲੱਗੇ ਆ?
ਆ ਹੁਣੇ ਫੋਨ ਆਇਆ ਮੈਨੂੰ, ਕਹਿੰਦੀ ਘੰਟੇ ਕੁ ਤੱਕ ਆ ਜਾਣਾ ਮੈਂ।
ਤੇ ਉਹਨਾਂ ਗੇਤਾ ਫੋਨ ਹੀ ਨਹੀਂ ਕੀਤਾ ਸਾਨੂੰ।
ਉਹ ਮੈਨੂੰ ਵੀ ਹੁਣੇ ਫੋਨ ਆਇਆ ਸੀ ਤੇ ਮੈਂ ਦੱਸਦਾ ਸਾਰਿਆਂ ਨੂੰ।
ਨਹੀਂ, ਅੱਗੇ ਮੈਂ ਕਿਹਾ ਦੋ ਚਾਰ ਦਿਨ ਗੇਤਾ ਦੱਸ ਦਿੰਦੇ ਹੁੰਦੇ ਸੀ ਨਾ ਵੀ ਮੈਂ ਪਰਸੋਂ ਆਉਣਾ ਜਾਂ ਚੌਥ ਨੂੰ ਆਉਣਾ।
ਉਹ ਪਤਾ ਨਹੀਂ, ਮੈਂ ਤੁਰਿਆ ਆਉਣਾ ਸੀ ਬਾਹਰੋਂ ਤੇ ਮੈਨੂੰ ਫੋਨ ਆਇਆ ਵਾ ਤੇ ਮੈਂ ਆ ਕੇ ਸੰਦੀਪ ਨਾਲ ਗੱਲ ਕਰ ਲਈ ਆ, ਉਸ ਵੇਲੇ ਤੇਰੇ ਵੱਲ ਆ ਗਿਆ ਮੈਂ।
ਤੇ ਮੈਂ ਤੇ ਹੁਣ ਮੁੰਡੇ ਨੂੰ ਉਡੀਕਣ ਡਿਆ, ਉਹ ਤੇ ਭਾਵੇਂ ਆਉਣ ਡਿਆ ਹੋਏ।
ਤੂੰ ਮਾੜਾ ਜਿਹਾ ਫੋਨ ਕਰ ਉਹਨੂੰ ਭਲਾ ਕੀ ਕਹਿੰਦਾ ਵਾ, ਵੀ ਹੋਰ ਕਿਹਨੂੰ ਨਾਲ ਲੈ ਜੀ ਤੇ।
ਚੱਲ ਕੋਈ ਨਹੀਂ, ਉਹ ਤੇ ਮੈਂ ਕੋਈ ਨਾ ਕੋਈ ਹੱਲ ਕਰਨਾ ਵਾ, ਹੋਰ ਕਿਸੇ ਮੁੰਡੇ ਨੂੰ ਕਹਿ ਦਿੰਦਾ ਵੀ ਤੂੰ ਚੱਲ ਜਾ ਨਾਲ ਉਹਦੇ।
ਤੇ ਮੇਰੀ ਗੱਲ ਸੁਣ।
ਹਾਂਜੀ।
ਉਹ ਲਵਲੀ ਆਉਣ ਤੇ ਅਚਾਨਕ ਹੀ ਲੱਗੀ ਆ, ਉਹਨੇ ਦੱਸਿਆ ਨਹੀਂ ਆ। ਤੇ ਮੇਰੀ ਗੱਲ ਸੁਣ, ਉਹਨੂੰ ਦੇਣਾ ਕੀ ਆ? ਜੇ ਤੂੰ ਕਹਿਣਾ ਵਾ ਸ਼ਹਿਰੋਂ ਜਾ ਕੇ ਸੂਟ ਲੈ ਆਉਂਦੇ ਆ, ਜੇ ਕਹਿੰਦੇ ਉਹ ਪੈਸੇ ਦੇਣੇ ਆ ਤੇ ਪੈਸੇ ਦੇ ਦਿੰਦੇ ਆ।
ਉਹ ਜਿੱਦਾਂ ਵੀਰ ਜੀ ਕਰਨੀ ਆ ਤੁਸੀਂ ਕਰ ਲਓ, ਅੱਗੇ ਕਿਹੜਾ ਮੈਂ ਤੁਹਾਨੂੰ ਕੁਛ ਕਹਿਣਾ ਵਾ। ਜੇ ਸੂਟ ਲਿਆਉਣਾ ਵਾ ਤੇ ਉਹ ਲੈ ਆਉਂਦੇ ਜਾ ਕੇ, ਤੇ ਜੇ ਪੈਸੇ ਦੇਣੇ ਆ ਤੇ ਪੈਸੇ ਦੇ ਦਿਓ। ਬਾਕੀ ਇਹ ਆ, ਮੰਮੀ ਦੀ ਸਲਾਹ ਲੈ ਲੈਂਦੇ ਆ, ਉਹ ਕੀ ਆਂਦੇ ਆ, ਉਹ ਵੱਡੇ ਆ ਘਰ ਦੇ ਵਿੱਚ।
ਉਹ ਭਰਾਵਾ, ਕੁਆਰਾ ਨਹੀਂ ਆ ਹੁਣ ਤੂੰ, ਵਿਆਹਿਆ ਗਿਆ ਵਾ, ਥੋੜੀ ਬਹੁਤੀ ਨਾ ਆਪਣੀ ਵੀ ਜ਼ਿੰਮੇਵਾਰੀ ਸਮਝ। ਹੁਣ ਤੇਰੀ ਵੀ ਸਲਾਹ ਲੈਣੀ ਆ ਆਪਾਂ।
ਉਹ ਵੀਰ ਜੀ, ਦੱਸ ਜਿੰਨਾ ਚਿਰ ਤੁਸੀਂ ਵੱਡੇ ਜੇ ਘਰ 'ਚ, ਮੰਮੀ ਆ, ਉਹਨਾਂ ਦੀ ਸਲਾਹ ਤੁਸੀਂ ਲੈ ਲਿਆ ਕਰੋ, ਮੈਂ ਤਾਂ ਤੁਹਾਡੀ ਸਲਾਹ ਨਾਲ ਹੀ ਤੁਰਨਾ ਵਾ।
ਇਹ ਉਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਜੇ ਕੋਈ ਰੁਪਿੰਦਰ ਨੂੰ ਪੁੱਛ ਲਾ ਵੀ ਕੀ ਦੇਣਾ ਉਹਨੂੰ, ਦੋਵੇਂ ਜੀ ਸਲਾਹ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਪੁੱਛ ਲਓ ਹਾਂ, ਤੇ ਮੈਂ ਉਹਨੂੰ ਵੀ ਦੱਸ ਦਿੰਦਾ ਵਾਂ ਵੀ ਕੁੜੀ ਆਉਣ ਲੱਗੀ ਆ, ਤੇ ਨਾਲ ਤਿਆਰ ਤੁਰ ਹੋ ਜਾ ਤੂੰ।
ਚਲ ਕੋਈ ਗੱਲ ਨਹੀਂ, ਪੁੱਛ ਲੈਣੇ ਮੰਮੀ ਨੂੰ ਆਪਾਂ।
ਆਹ ਪੁੱਛ ਲਓ ਤੁਸੀਂ, ਫਿਰ ਰਹਿਣ ਦਿੰਦਾ ਵਾਂ, ਸ਼ਹਿਰ ਕੀ ਜਾਣਾ ਮੁੜ ਕੇ।
ਆਹ ਰਹਿਣ ਦੇ, ਕੋਈ ਗੱਲ ਨੀ।
ਆਹ।
ਡੱਬਾ ਇੱਥੋਂ ਲੈ ਲੈਣੀ ਆ ਤੇ ਰੱਖੜੀਆਂ ਉਹ ਉੱਥੋਂ ਗਾੜੀਓਂ ਲੈ ਲੂੰਗੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਪਤੀਸੇ ਦਾ ਡੱਬਾ ਚਾਹੀਦਾ ਹੈ।
ਪਤੀਸੇ ਦਾ ਮਿਲ ਜਾਏਗਾ। ਕਿਹੜਾ ਚਾਹੀਦਾ? ਇੱਕ 150 ਵਾਲਾ, ਇੱਕ 250 ਵਾਲਾ।
ਵਧੀਆ ਹੋਣਾ ਚਾਹੀਦਾ ਵਾ।
ਠੀਕ ਹੈ, ਵਧੀਆ।
250 ਵਾਲਾ ਦੇ ਦਿਓ।
ਠੀਕ। ਆਹ ਲਓ। ਲਿਫਾਫੇ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਰੱਖੜੀਆਂ ਚਾਹੀਦੀਆਂ ਸੀ।
ਬੋਲੋ, ਕਿਹੜੀ ਚਾਹੀਦੀ? ਚੈਨ ਵਾਲੀ ਚਾਹੀਦੀ, ਦੂਜੀ ਚਾਹੀਦੀ?
ਆਹ ਤੇ ਚੱਲ ਹੋ ਗਈ ਇਹਨਾਂ ਵਾਸਤੇ। ਇਦਾਂ ਕਰਦੀ ਆ।
ਹਾਂਜੀ, ਹੋਰ ਦੇ ਲਓ।
ਸੰਦੀਪ ਵਾਸਤੇ ਤੇ ਲੈ ਲਈ ਆ, ਤੇ ਰੁਪਿੰਦਰ ਵਾਸਤੇ ਕਿਹੜੀ ਲਵਾਂ?
ਇੱਕ ਹੈ ਲੇਡੀਜ਼।
ਆਹ ਲੈਣੀ ਆ ਸੰਦੀਪ ਨੂੰ, ਰੁਪਿੰਦਰ ਨੂੰ ਆਹ ਬੰਨ ਦੂੰਗਾ। ਆਹ ਕਰ ਦਿਓ।
ਹਾਂਜੀ, ਹੋਰ?
ਬਸ ਜੀ, ਇੰਨਾ।
ਨਹੀਂ, ਮੇਰੇ ਕੋਲ ਨਹੀਂ ਜਾਇਆ ਜਾਣਾ, ਤੂੰ ਉਹਨਾਂ ਨੂੰ ਦੂਜੇ ਨੂੰ ਲੈ ਜਾ, ਸਾਬੀ ਨੂੰ ਲੈ ਜਾ ਨਾਲ। ਚੱਲ ਠੀਕ ਆ ਫਿਰ, ਹੈਂ, ਚੰਗਾ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਬਸ ਠੀਕ ਠਾਕ, ਵਧੀਆ ਵਾ।
ਤੇ ਤੂੰ ਬੜੀ ਪੱਗ ਪੁੱਗ ਬੱਧੀ, ਕਿੱਥੇ ਚੱਲਿਆ ਵਾ?
ਉਹ ਪੱਗ ਕੀ ਬੰਨਣੀ ਆ, ਤੇਰੇ ਕਰਕੇ ਮੇਰਾ ਸ਼ਹਿਰ ਦਾ ਕੈਂਸਲ ਹੋ ਗਿਆ ਵਾ। ਚੱਲ ਆ ਜਾ ਗਾਂਹ ਹੁਣ।
ਮੇਰੇ ਕਰਕੇ ਸ਼ਹਿਰ ਦਾ ਕੈਂਸਲ ਹੋਇਆ ਹੈਂ?
ਆਹੋ, ਤੇ ਹੋਰ ਕੀ ਆ।
ਚੱਲ ਸ਼ੁਕਰ ਆ, ਮੇਰਾ ਕਰਕੇ ਤੂੰ ਰਹਿ ਤੇ ਪਿਆ।
ਮੰਮੀ। ਉੱਠ, ਭੈਣ ਆ ਗਈ ਓ।
ਲੈ, ਆ ਗਈ ਆ।
ਹਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ।
ਚੱਲ ਆ ਜਾਓ ਅੰਦਰ ਅਸੀਂ।
ਆ ਜਾਓ ਫਿਰ, ਉੱਥੇ ਅੰਦਰ ਹੀ ਬੈਠਨੇ।
ਆ ਜਾ ਤੁਸੀਂ।
ਆ ਜਾਓ।
ਹੋਰ ਦਲਜਿੰਦਰ, ਸੁਣਾ, ਠੀਕ ਠਾਕ ਆ ਸਾਰੇ?
ਹਾਂਜੀ, ਠੀਕ ਠਾਕ ਆ ਮੰਮੀ ਸਾਰੇ।
ਮੈਂ ਤੇ ਮੰਮੀ ਨੂੰ ਕਿਹਾ ਸੀ ਨਾਲ ਲੈ ਆਵੀਂ।
ਮੰਮੀ ਇੱਥੇ ਹੈ ਨਹੀਂ, ਮੰਮੀ ਚਲ ਗਏ ਮਾਸੀ ਜੀ ਕੋਲ।
ਉੱਦਾਂ ਗਏ?
ਠੀਕ ਨਹੀਂ ਸੀ ਮਾਸੀ।
ਅੱਛਾ।
ਤੇ ਉੱਥੇ ਉਹਨਾਂ ਨੇ ਰਹਿਣਾ ਸੀਗਾ 8 ਕੁ ਦਿਨ।
ਤੇ ਮੈਂ ਸਗੋਂ ਆਖਣ ਡਈ, ਮੈਂ ਨਾਲ ਲੈ ਆਉਂਦੀ ਸਗੋਂ ਨਾਲ।
ਨਹੀਂ, ਨਾਲ ਫਿਰ ਉਹ ਉੱਧਰ ਨੂੰ ਜਾਣ ਦਾ ਕਰਕੇ, ਜੇ ਉੱਧਰ ਨਾ ਜਾਣਾ ਹੁੰਦਾ ਤੇ ਫੇਰ ਚੱਲ ਆ ਹੀ ਜਾਂਦੇ। ਹੋਰ ਸੰਦੀਪ ਹੁਣੀ?
ਇੱਥੇ ਹੋਣੇ, ਉਹ ਵੀ ਰਸੋਈ 'ਚ ਵੜੀ ਸੀ ਖਰੇ ਉਹ।
ਅੱਛਾ ਅੱਛਾ।
ਆ ਜਾਂਦੀ ਹੈ।
ਦਲਜੀਤ ਘਰੇ ਹੀ ਆ?
ਘਰੇ ਹੀ ਆ ਸਾਰੇ। ਦਿਲਬਾਗ ਦਾ ਆਇਆ ਫੋਨ?
ਹਾਂਜੀ, ਆਇਆ ਸੀ।
ਠੀਕ ਠਾਕ ਹੀ?
ਠੀਕ ਆ ਉਹ ਵੀ, ਵਧੀਆ ਵਾ।
ਅਜੇ ਆਉਣ ਵੱਲੋਂ ਨਹੀਂ ਆਂਦਾ?
ਨਹੀਂ, ਅਜੇ ਲੱਗ ਹੀ ਜਾਣਾ ਟਾਈਮ ਅਜੇ।
ਅੱਛਾ।
ਅੱਗੇ ਤੂੰ 4-5 ਦਿਨ ਅਗੇਤਾ ਦੱਸ ਦਿੰਦੀ ਹੁੰਦੀ ਸੀ, ਤੇ ਐਤਕੀ ਤੂੰ ਛਾਪਾ ਹੀ ਮਾਰਤਾ ਵਾ।
ਮੈਂ ਕਿਹਾ ਐਰਕਾ ਦੱਸ ਕੇ ਨਹੀਂ ਜਾਣਾ ਹੈਗਾ, ਨਵਾਂ ਨਵਾਂ ਮੁੰਡੇ ਦਾ ਵਿਆਹ ਹੋਇਆ ਵਾ ਤੇ ਵੇਖਦੀ ਆ ਭਲਾ ਘਰ ਵੀ ਹੈਗੇ ਆ ਕਿ ਨਹੀਂ।
ਉਹ ਘਰੇ ਹੋਣਾ ਹੀ, ਅਸੀਂ ਕਿੱਥੇ ਜਾਣਾ ਵਾ?
ਆ ਚੱਲਿਆ ਤੇ ਹੈਗਾ ਸੀ, ਜੇ ਮੈਂ ਨਾ ਆਉਂਦੀ 2 ਮਿੰਟ ਤੇ।
ਓਏ, ਉਹ ਤੇ ਮੁੰਡੇ ਦਾ ਫੋਨ ਆ ਗਿਆ ਸੀ ਤਾਂ ਚੱਲਿਆ ਸੀ, ਅਸੀਂ ਕਿਹੜੇ ਦੋਵੇਂ ਜੀ ਚੱਲੇ ਸੀ ਕਿਤੇ।
ਚੱਲਿਆ ਤੇ ਹੈਗਾ ਸੀ ਨਾ, ਘਰੋਂ ਤੇ ਨਿਕਲਣ ਹੀ ਲੱਗਾ ਸੀ।
ਉਹ ਬਸ ਠੀਕ ਵਾ, ਰੋਕਤਾ ਨਾ ਵਿੱਚੇ ਆਣ ਕੇ।
ਤੇ ਹੁਣ ਚੱਲ ਜਾ, ਹੁਣ ਕੀ ਹੋ ਗਿਆ ਵਾ?
ਕੰਮ 'ਚ ਵਿਘਨ ਪਾ ਕੇ ਰੱਖਿਆ ਕਰ।
ਆਹੋ ਮੰਮੀ ਵੇਖ ਲਾ, ਮੈਂ ਹੀ ਵਿਘਨ ਪਾਉਣੀ ਇਹਦੇ ਕੰਮਾਂ 'ਚ ਕਿ।
ਇਹ ਤੁਹਾਡੀ ਭੈਣ ਭਰਾਵਾਂ ਦੀ ਗੱਲ ਆ, ਮੈਂ ਨਹੀਂ ਕਰ ਸਕਦੀ ਤੁਹਾਡੀ।
ਬਸ ਠੀਕ ਆ, ਤੁਸੀਂ ਵੀ ਇਦਾਂ ਕਰ ਦਿਆ ਕਰੋ, ਇਹਨੂੰ ਨਾ ਟੋਕਿਆ ਕਰੋ। ਲੈ ਆ ਹੀ ਗਿਆ ਦਲਜੀਤ। ਸਤਿ ਸ਼੍ਰੀ ਅਕਾਲ ਬਾਊ।
ਪ੍ਰਾਹੁਣੇ ਆ ਹੀ ਗਏ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਹਿ ਜਾ।
ਤੇ ਰੁਪਿੰਦਰ ਕਿੱਥੇ ਆ? ਰੁਪਿੰਦਰ ਨਹੀਂ ਆਈ?
ਦੀਦੀ, ਰੁਪਿੰਦਰ ਮੈਨੂੰ ਕਹਿਣ ਡਈ ਸੀ ਮੈਂ ਨਹਾਉਣ ਲੱਗੀ ਆ, ਪਤਾ ਨਹੀਂ ਨਹਾ ਕੇ ਆਈ ਹੈ ਹਜੇ ਕਿ ਨਹੀਂ, ਅੰਦਰ ਵੜੀ ਆ, ਤਿਆਰ ਹੋਣ ਡਈ ਹੋਣੀ ਆ।
ਅੱਛਾ ਅੱਛਾ, ਚੱਲ ਕੋਈ ਨਹੀਂ, ਆ ਜਾਂਦੀ।
ਹਾਂਜੀ। ਦੀਦੀ, ਹੋਰ ਸੁਣਾਓ, ਮਾਸੀ ਜੀ ਹੋਣੀ ਠੀਕ ਠਾਕ ਆ? ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ।
ਦੀਪ, ਮੰਮੀ ਨੇ ਕੀ ਆਉਣਾ ਸੀਗਾ? ਮੰਮੀ ਨਾ ਮਾਸੀ ਜੀ ਠੀਕ ਨਹੀਂ ਸੀ ਤੇ ਉੱਥੇ ਚਲ ਗਏ ਸੀ, ਤੇ ਉਹਨਾਂ ਦੇ ਹੁਣ 4 ਦਿਨ ਉੱਥੇ ਲੱਗ ਜਾਣੇ ਆ, ਉਹ ਤਾਂ ਕਰਕੇ ਨਹੀਂ ਆਏ ਹੈਗੇ।
ਲਓ ਦੀਦੀ, ਮਾਰੋ ਤੁਸੀਂ ਗੱਲਾਂ ਬਾਤਾਂ, ਮੈਂ ਨਾਲੇ ਪਾਣੀ ਲਿਆਉਣੀ ਆ ਤੇ ਨਾਲੇ ਚਾਹ ਧਰ ਆਉਣੀ ਆ, ਨਾਲੇ ਵੇਖਦੀ ਆ ਰੁਪਿੰਦਰ ਨੂੰ ਕੀ ਕਰਨ ਡਈ ਆ।
ਚੱਲ ਠੀਕ ਆ।
ਦਲਜਿੰਦਰ, ਤੂੰ ਦੱਸ ਤੇ ਸਹੀ ਵੀ ਕੀ ਗੱਲ ਹੋਈ ਹੈ ਮਾਸੀ ਨੂੰ?
ਮੰਮੀ, ਮਾਸੀ ਨਾ ਜ਼ਿਆਦਾ ਹੀ ਨਹੀਂ ਠੀਕ ਹੈਗੇ, ਤੇ ਉਹਦੇ ਨੂੰਹ ਪੁੱਤ ਜਿਹੜੇ ਆ ਨਾ, ਉਹ ਦੋਵੇਂ ਬਾਹਰ ਰਹਿੰਦੇ ਆ, ਤੇ ਇਹੋ ਜਿਹੇ ਧੀਆਂ ਪੁੱਤਾਂ ਨੂੰ ਵੀ ਕੀ ਕਰਨਾ ਵਾ, ਜੇ ਮਗਰੋਂ ਨਾ ਮਾਪੇ ਵਿਚਾਰੇ ਰੁਲਦੇ ਰਹਿ ਗਏ ਤੇ।
ਹੂੰ।
ਹੁਣ ਉਹ ਕੋਈ ਵੀ ਨਹੀਂ ਆ, ਹੁਣ ਉਹ ਰੋਟੀ ਰਾਟੀ ਦਾ ਵੀ ਔਖਾ ਸੀ, ਤੇ ਤਾਂ ਕਰਕੇ ਫਿਰ ਮੰਮੀ ਗਏ ਆ।
ਅੱਛਾ, ਲਾਗੇ ਕੋਈ ਨਹੀਂ ਆਵੇ?
ਹੁਣ ਜਿੰਨੇ ਦਿਨ ਮਾਸੀ ਠੀਕ ਨਹੀਂ ਹੁੰਦੇ ਤੇ ਮੰਮੀ ਫਿਰ ਉੱਥੇ ਹੀ ਰਹਿਣਗੇ।
ਚੱਲ ਫਿਰ ਤੁਸੀਂ ਵੀ ਹੁਣ 4 ਦਿਨ ਇੱਥੇ ਰਹਿ ਪਾ, ਫਿਰ ਉੱਥੇ ਹੀ ਕਰਨਾ ਕੱਲੀ ਨੇ ਨੂੰ।
ਨਹੀਂ, ਮੈਂ ਹੁਣ ਰਹੂੰਗੀ 4 ਕੁ ਦਿਨ, ਜਿੰਨੇ ਕੁ ਦਿਨ ਮੰਮੀ ਉੱਥੇ ਆ ਓਨੇ ਦਿਨ ਮੈਂ ਇੱਥੇ ਰਹੂੰਗੀ।
ਆਹੋ।
ਮੰਮੀ ਮੈਨੂੰ ਕਹਿ ਕੇ ਗਏ ਸੀ ਵੀ ਚੱਲ ਤੂੰ ਉੱਥੇ ਚੱਲ ਜੀ, ਤੇ ਮੈਂ ਚੱਲ ਮੈਂ ਉੱਥੇ ਰਹਿ ਆਊਂਗੀ।
ਚੱਲ ਕੋਈ ਨਹੀਂ।
ਉਹ ਮੰਮੀ ਅੱਗੇ ਕਿਹੜੀ ਖੁਸ਼ ਵਾ ਇਹ ਆਪਣੀ ਸੱਸ ਲਾਗੇ ਰਹਿ ਕੇ? ਇਹ ਤਾਂ ਕਹਿੰਦੀ ਆ ਵੀ ਘਰੋਂ ਨਿਕਲੀ ਰਹੇ।
ਵੇ ਐਵੇਂ ਨਾ ਦੁਆਲੇ ਹੋ ਜਾ ਕਰ, ਆਉਂਦੇ ਹੀ ਉਹਦੇ ਜਦੋਂ ਆਈ ਜਾਂਦੀ ਆ ਤੇ।
ਮੰਮੀ, ਜਿੰਨੀ ਮੇਰੀ ਸੱਸ ਨਾਲ ਬਣਦੀ ਆ ਨਾ, ਮੈਨੂੰ ਉਮੈਦ ਨਹੀਂ ਕਿਸੇ ਦੀ ਬਣਦੀ ਆ।
ਹੂੰ।
ਇਹ ਤੇ ਐਵੇਂ ਗੱਲਾਂ ਮਾਰਦਾ ਰਹਿੰਦਾ ਬਸ।
ਆ ਹੁਣ 4 ਦਿਨ ਇੱਥੇ ਸਾਡਾ ਚ ਸਿਰ ਖਾਣਾ ਵਾ ਤੂੰ, ਉਹ ਇਦਾਂ ਕਰ ਲੋ, ਉਹਨੂੰ ਇਦਾਂ ਕਰ ਲੋ।
ਉਹ ਭੈਣ, ਤੂੰ ਰਹਿਣਾ 4 ਦਿਨ, ਠੀਕ ਹੈ? ਇਹ ਜੋ ਮਰਜ਼ੀ ਕਹਿੰਦਾ ਰਵੇ।
ਤੇ ਹੋਰ ਕਿਹੜੀ ਮੈਂ ਇਹਦੇ ਕਹੇ ਤੇ ਦੌੜ ਚੱਲੀ ਆ, ਮੈਂ ਤੇ ਕਦੀ ਵੀ ਨਹੀਂ ਜਾਂਦੀ।
ਤੇ ਡੱਬਾ ਕਾਹਦਾ ਲਿਆਂਦਾ ਵੈਰ ਕੀ?
ਡੱਬਾ ਮੈਂ ਬਹੁਤ ਵਧੀਆ ਲੈ ਕੇ ਆਈ ਆ, ਫਿਕਰ ਨਾ ਕਰ ਤੂੰ।
ਉਹ ਮੈਨੂੰ ਪਤਾ ਬਰਫੀ ਦਾ ਹੀ ਹੋਣਾ ਵਾ।
ਆਹੋ ਮੰਮੀ, ਅੱਗੇ ਮੈਂ ਹਰ ਵਾਰੀ ਬਰਫੀ ਦਾ ਡੱਬਾ ਲਿਆਉਂਦੀ ਸੀ, ਇਹਦੇ ਨੱਕ ਤੇ ਨਹੀਂ ਚੜਦਾ ਹੁੰਦਾ।
ਹੂੰ।
ਐਰਕਾ ਮੈਂ ਵੀ ਨਾ ਪਤੀਸੇ ਦਾ ਹੀ ਲੈ ਕੇ ਆਈ ਆ।
ਲੈ, ਉਹ 100 ਰੁਪਈਆ ਡੱਬਾ ਲਿਆਈ ਓ, ਤੇ ਤੂੰ ਕਹਿਣ ਡਿਆ ਸੀ ਵੀ ਇਹਨੂੰ 2-2 ਹਜ਼ਾਰ ਰੁਪਈਆ ਦੇਣਾ।
ਤੇ ਖਾ ਲਾ ਪਤੀਸਾ ਹੁਣ।
ਦਲਜੀਤ, ਤੇਰੇ ਸਾਹਮਣੇ ਹੀ ਕਿੰਨੀਆਂ ਗੱਲਾਂ ਕਰਦਾ ਹੁੰਦਾ ਸੀ।
ਇਹਨੂੰ 175 75 ਰੁਪਈਏ ਦੇਣੇ ਆ।
ਠੀਕ ਆ।
ਆਹੋ, ਜਿੱਦਾਂ ਦਾ
75
ਤੇ
ਡੱਬਾ ਵਾ।
75 ਦੇਣੇ।
ਨਹੀਂ, ਫੇਰ ਠੀਕ ਆ। 100 ਰੁਪਏ ਦਾ ਡੱਬਾ ਲਿਆਈ ਹੈ ਨਾ, ਬੰਦੇ ਇੰਨੇ ਕੀ ਇਹਦੇ।
ਆਹੋ, ਤੇ ਇੰਨੇ ਕੀ ਬਣਦੇ ਆ ਕਿ
ਤੇ ਜਿਹੜੀਆਂ ਮੈਂ ਰੱਖੜੀਆਂ ਲੈ ਕੇ ਆਈ ਨਾਲ?
ਉਹ 30 ਦੀ ਨਾਲ ਹੋਰ ਲਾ ਦੀ, ਹੋਰ ਕੀ ਆ।
ਚੱਲ 200 200 ਦੇ ਦਾਂਗੇ ਯਾਰ।
ਦਲਜਿੰਦਰ, ਇਹਨਾਂ ਨੇ ਸਲਾਹ ਕਰ ਲਈ ਆ ਦੋਵਾਂ ਜਣਿਆਂ ਨੇ।
ਕੋਈ ਗੱਲ ਨਹੀਂ, ਕਰਦੇ ਰਹਿਣ।
ਸੱਚੀ ਪਤੀਸਾ ਲੈ ਕੇ ਆਈ ਆ?
ਤੇ ਖੋਲ ਕੇ ਵੇਖ ਲਾ, ਐਰਕਾਂ ਖਾ ਲਾ ਬਰਫੀ।
ਲੈ, ਐਰ ਕੀ ਤੇ ਭੈਣ ਤੂੰ ਗੇਲੀ ਗਾਲਤੀ ਆ ਤੇ।
ਬਰਫੀ ਵੀ ਨਾ ਤੇਰੇ ਨੱਕ ਤੇ ਨਹੀਂ ਚੜਦੀ, ਹੁਣ ਇਹੋ ਹੀ ਖਾ ਲਾ।
ਘਰ ਵਾਲਾ ਤੇਰਾ ਫੌਜੀ ਲੱਭ ਕੇ ਦਿੱਤਾ ਵਾ ਤੇ ਪਤੀਸਾ ਲਿਆਉਣ ਡਈ ਆ ਤੂੰ।
ਉਹਦੀ ਤਨਖਾਹ ਲੇਟ ਹੋ ਗਈ ਸੀ ਐਰਕਾਂ, ਤਾਂ ਕਰਕੇ ਲੈ ਕੇ ਆਈ ਆ।
ਸੂਟ ਤੇਰੇ ਨੀ ਪੂਰੇ ਹੁੰਦੇ, ਤਨਖਾਹ 'ਚ ਕਿਹੜਾ ਕੋਈ ਬਚਦਾ ਹੋਣਾ ਵਾ।
ਲੈ ਦੱਸ, ਹੁਣ ਮੈਂ ਸੂਟ ਵੀ ਨਾ ਪਾਵਾਂ?
ਚੱਲ ਨਹਾਉਣਾ ਰਹਿਣ ਹੀ ਦਿੰਨੀ ਆ ਅੱਜ, ਮੀਂਹ ਜਿਹਾ ਪੈ ਗਿਆ, ਠੰਡ ਜੀ ਹੋਈ ਆ। ਆਹ ਲਾ ਲੈਣੀ ਆ, ਦੀਦੀ ਵੀ ਆਉਣ ਵਾਲੀ ਹੋਣੀ ਆ, ਇਹ ਮੈਨੂੰ ਕਦੇ ਦੇ ਕਹਿਣ ਦੇ ਸੀ। ਚੱਲ ਦੀਦੀ ਨੇ ਰੱਖੜੀ ਬੰਨਣ ਆਉਣਾ ਵਾ ਤੇ ਹੱਥ ਸੋਹਣੇ ਲੱਗਣਗੇ ਤੇ ਫੇਰ ਹੀ ਆ। ਚੱਲ ਲਾ ਕੇ ਨਾ ਫੇਰ ਹੀ ਵੇਹਨੀ ਆ ਭਲਾ ਜਾ ਕੇ ਵੀ ਆਏ ਨਹੀਂ ਹਲੇ।
ਦੀਦੀ, ਚਾਹ ਧਰ ਵੀ ਦਿੱਤੀ ਤੁਸੀਂ?
ਰੁਪਿੰਦਰ, ਦੀਦੀ ਤੇ ਆ ਵੀ ਗਏ ਆ।
ਆ ਗਏ ਆ?
ਉਹਨਾਂ ਨੇ ਤਾਂ ਪਾਣੀ ਵੀ ਪੀ ਲਿਆ ਵਾ। ਚਾਹ ਲੱਗੀ ਸੀ ਮੈਂ ਫੜਾਉਣ ਉਹਨਾਂ ਨੂੰ। ਤੂੰ ਕੀ ਕਰਨ ਡਈ ਅੰਦਰ?
ਮੈਂ ਕੀ ਕਰਨਾ, ਮੈਂ ਤੇ ਆ ਨਹੁੰ ਪਾਲਸ ਲਾਉਣ ਡਈ ਸੀ, ਮੈਂ ਕਿਹਾ ਉਹ ਲਾ ਲਾਂ।
ਇਹ ਨਾ ਵਿਹਲੇ ਟਾਈਮ ਲਾਈਦੀ ਹੁੰਦੀ ਆ। ਤੈਨੂੰ ਹੀ ਪਤਾ ਵਾ ਦੀਦੀ ਨੇ ਆਉਣਾ ਸੀ। ਚੱਲ ਲਾਗੋਂ ਕੰਮ ਹੀ ਕਰਵਾ ਦਿਆ ਕਰ।
ਮੈਂ ਸੋਚਣ ਡਈ ਸੀ ਵੀ ਹਲੇ ਉਹ ਆਏ ਨਹੀਂ ਹੋਣੇ, ਉਦਾਂ ਨੇ ਮੈਨੂੰ ਦੱਸਿਆ ਤੇ ਕਦੇ ਦਾ ਹੀ ਆ। ਤੇ ਪਹਿਲਾਂ ਤਾਂ ਮੈਂ ਚੱਲੀ ਸੀ ਕੱਪੜੇ ਬਦਲਣ, ਮੈਂ ਚੱਲ ਨਹਾ ਲੈਂਦੀ ਆ। ਦੀਦੀ ਨੂੰ ਪਤਾ ਸਹੀ ਆ, ਰਾਤੀ ਕਿੰਨਾ ਮੀਂਹ ਪਿਆ ਸੀ। ਅੱਜ ਐਵੇਂ ਨਾ ਜੀ ਨਹੀਂ ਕਰਦਾ, ਠੰਡ ਜਿਹੀ ਲੱਗੀ ਜਾਂਦੀ ਸੀ। ਤੇ ਮੈਂ ਚੱਲ ਇਦਾਂ ਹੀ ਆ ਲਾ ਲੂ ਲੈਨੀ ਆ ਤੇ ਕੋਈ ਨਹੀਂ, ਸੋਹਣੇ ਲੱਗਣ ਦੇ, ਫਿਰ ਕੀ ਆ।
ਰੁਪਿੰਦਰ, ਮੀਂਹ ਤੇ ਪਿਆ ਸੀ ਰਾਤੀ, ਹੁਣ ਤੇ ਇੰਨੀ ਗਰਮੀ, ਹੁਣ ਤੇ ਨਹਾ ਲੈਂਦੀ।
ਮੈਂ ਕਿਹਾ ਰਹਿਣ ਹੀ ਦਿੰਨੀ ਆ ਠਾਂ ਐਵੇਂ।
ਚੱਲ ਕੋਈ ਗੱਲ ਨਹੀਂ, ਮੈਂ ਚਾਹ ਲੱਗੀ ਆ ਪਾਉਣ ਤੇ ਫੜਾ ਫਿਰ ਉਹਨਾਂ ਨੂੰ।
ਚਲੋ ਠੀਕ ਆ, ਮੈਂ ਬਵਾਂ ਨਹੀਂ ਤੇ ਲਾਗੇ ਤੁਸੀਂ ਲੈ ਆਇਓ।
ਉਹ ਚਾਹ ਲੈ ਜਾ, ਫਿਰ ਦੀਦੀ ਕੀ ਕਹਿਣਗੇ ਕਿ ਕੰਮ ਨਹੀਂ ਕਰਦੀ ਰੁਪਿੰਦਰ।
ਚੱਲ ਪਾ ਦੋ ਫਿਰ।
ਸਗੋਂ ਨਾ ਅੱਗੇ ਹੋ ਕੇ ਨਾ ਕੰਮ ਕਰਿਆ ਕਰ ਕਿ ਦੀਦੀ ਡੇ ਚਾਹ ਬਣਾਉਣ ਤੇ ਮੈਂ ਬਣਾਵਾਂ। ਤੈਨੂੰ ਤਾਂ ਚਾਹੀਦਾ ਸੀ।
ਨਹੀਂ, ਥੋੜੀ ਥੋੜੀ ਪਾਇਓ, ਮੁੜ ਕੇ ਫੇਰ ਘੱਟ ਕਰਨੀ ਉਹਨਾਂ ਨੇ। ਉਹਨਾਂ ਕਹਿਣਾ ਇੰਨੀ ਪੀਣੀ ਆਪਾਂ, ਇੰਨੀ ਕੁ ਪੀਣੀ।
ਉਹ ਕੋਈ ਗੱਲ ਨਹੀਂ, ਪੀ ਲੈਣੀ ਉਹਨਾਂ ਨੇ ਸਾਰਿਆਂ ਨੇ। ਲੈ ਫੜ, ਚਾਹ ਫੜਾ ਕੇ ਆ। ਤੇ ਸਤਿ ਸ਼੍ਰੀ ਅਕਾਲ ਬੁਲਾ ਦੀਂ ਦੀਦੀ ਨੂੰ।
ਆਹੋ, ਬੁਲਾਉਂਗੀ।
ਗੱਲਾਂ ਬਾਤਾਂ ਵੀ ਕਰ ਲਈਦੀਆਂ ਹੁੰਦੀਆਂ ਵਾ।
ਆ ਜਾਓ ਤੁਸੀਂ ਵੀ।
ਚੱਲ ਮੈਂ ਵੀ ਆ ਗਈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਠੀਕ ਠਾਕ ਵਾ?
ਹਾਂਜੀ ਠੀਕ ਆ। ਆ ਲਓ ਚਾਹ। ਆ ਲਓ ਮੰਮੀ। ਜੇ ਕਿਸੇ ਨੇ ਘੱਟ ਕਰਨੀ ਆ ਤਾਂ ਹੁਣੇ ਕਰ ਲਓ, ਮੁੜ ਕੇ ਫੇਰ ਤੁਸੀਂ ਕਹਿਣਾ ਵਾ ਇੰਨੀ ਕੁ ਪੀਣੀ ਆ। ਹੋਰ ਦੀਦੀ?
ਹਾਂ ਠੀਕ ਆ, ਤੇ ਤੂੰ ਕਰਨ ਡਈ ਸੀ ਅੰਦਰ? ਤੂੰ ਹੁਣ ਆਈ ਆ।
ਦੀਦੀ ਮੈਂ ਕੀ ਕਰਨਾ ਸੀ, ਮੈਂ ਉਹ ਨਹੁੰ ਪਾਲਿਸ਼ ਜਿਹੀ ਲਾਉਣ ਡੈ ਪਈ, ਤਾਂ ਕਰਕੇ ਉਹ ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਨੂੰ ਤਾਂ ਹੁਣ ਦੱਸਿਆ ਉਹਨੇ ਦੀਦੀ ਨੇ। ਆਂਦੀ ਦੀਦੀ ਬੜੇ ਚਿਰ ਦੀ ਆਈ ਆ।
ਵੀ ਰੁਪਿੰਦਰ ਨੂੰ ਪਤਾ ਹੁੰਦਾ ਤਾਂ ਉਹਨੇ ਆ ਹੀ ਜਾਣਾ ਸੀ, ਆਈ ਨਹੀਂ ਗੀ ਅਜੇ ਤੱਕ। ਚੱਲ ਰੁਪਿੰਦਰ, ਨਹੁੰ ਪਾਲਸ ਲਾਉਣੀ ਵੀ ਜ਼ਰੂਰੀ ਆ।
ਆਹੋ ਦੀਦੀ, ਮੈਂ ਕਿਹਾ ਚੱਲ ਲਾ ਹੀ ਲੈਨੀ ਆ, ਉਹ ਭਾਂਡੇ ਭੂੰਡੇ ਧੋਂਦੇ ਆ ਨਾ, ਲੱਥ ਜਾਂਦੀ ਆ, ਤੇ ਮੈਂ ਕਿਹਾ ਚੱਲ ਲਾ ਲੈਨੀ ਆ ਅੱਜ।
ਨਾਲੇ ਪਈਆਂ ਪਈਆਂ ਵੀ ਸੁੱਕਣੀਆਂ ਹੀ ਹੁੰਦੀਆਂ ਵਾ।
ਆਹੋ, ਤੇ ਹੈ ਹੀ ਆ।
ਚੱਲ ਵਧੀਆ ਕੀਤਾ ਲਾ ਲਈ ਏ ਤੇ। ਹੋਰ ਸੁਣਾ, ਪਿੰਡੋਂ ਆਇਆ ਫੋਨ?
ਪਿੰਡੋਂ ਨਾ, ਮੰਮੀ ਦਾ ਤੇ ਆਇਆ ਹੀ ਨਹੀਂ ਆ, ਹੋ ਕੇ ਗਏ ਸੀ ਉਹ ਦਾਦਨ, ਮੁੜ ਕੇ ਫੋਨ ਫਾਨ ਤੇ ਕੀਤਾ ਹੀ ਨਹੀਂ ਉਹਨਾਂ ਨੇ।
ਤੇ ਤੂੰ ਆਪ ਕਰ ਲਿਆ ਕਰ ਹਾਂ।
ਮੈਂ ਦੀਦੀ ਫਿਰ ਤੁਹਾਨੂੰ ਪਤਾ ਵਾ ਕੰਮ ਕੁਮ ਕਰਨਾ ਹੁੰਦਾ, ਫਿਰ ਟਾਈਮ ਨਹੀਂ ਲੱਗਦਾ ਕਰਨ ਦਾ।
ਰੁਪਿੰਦਰ, ਕਿੰਨਾ ਕੁ ਕੰਮ ਵਾ ਕਿਤੇ, ਤਿੰਨ ਜਣੀਆਂ ਤੁਸੀਂ ਕੰਮ ਕਰਨ ਵਾਲੀਆਂ ਹੀ ਓ, ਤੇ ਫੋਨ ਕਰਨ ਦਾ ਵੀ ਟਾਈਮ ਨਹੀਂ ਲੱਗਦਾ।
ਦੀਦੀ ਕੰਮ ਬੜਾ ਹੁੰਦਾ ਵਾ, ਨਿੱਕੇ ਨਿੱਕੇ ਕਿੰਨੇ ਤੇ ਕੰਮ ਹੁੰਦੇ ਆ, ਤਾਂ ਕਰਕੇ ਫਿਰ ਇਦਾਂ ਹੀ ਕੀਤਾ ਨਹੀਂ ਗਿਆ।
ਚੱਲ ਪੀਓ ਚਾਹ, ਠੰਡੀ ਹੋ ਜਾਣੀ ਤੁਹਾਡੀ, ਫੇਰ ਕਰਿਓ ਗੱਲਾਂ ਬਾਤਾਂ।